ਸਤਿ ਸ਼੍ਰੀ ਅਕਾਲ ਜੀ। ਦੇਖ ਸਕਦੇ ਹੋ ਕੱਲੀ ਮੋਟਰ ਤੇ ਅਡਾਪਟਰ ਲਾਇਆ ਬਾਈ ਬੇਅੰਤ ਸਿੰਘ ਰਾਜੀਆ, ਮੇਰੇ ਪਿੰਡ ਦੇ ਮੋਹਤਬਰ ਬੰਦੇ ਨੇ, ਤੇ ਇਹਨਾਂ ਦੇ ਆਪਾਂ ਅੱਜ ਫੋਗਰ ਸਿਸਟਮ ਲਾਇਆ ਜੀ। ਤੇ ਤੁਸੀਂ ਦੇਖ ਸਕਦੇ ਹੋ ਮੱਝਾਂ ਕਿੰਨੇ ਆਰਾਮ ਨਾਲ ਬੈਠੀਆਂ ਨੇ ਤੇ ਫੋਗ ਬਣਦਾ ਦੇਖ ਸਕਦੇ ਹੋ ਤੁਸੀਂ। ਇਹ ਬਾਈ ਸਾਡਾ ਪਿੰਡ ਦਾ ਮੋਹਤਬਰ ਬੰਦਾ ਹੈ ਤੇ ਸਾਡੇ ਬਾਈ ਵੱਡੇ ਭਰਾਵਾਂ ਦੀ ਥਾਂ ਲੱਗਦਾ ਹੈ। ਵੈਸੇ ਤਾਂ ਅਸੀਂ ਆਹ ਜਿਹੜੀ ਚਾਰ ਮੂੰਹਾਂ ਵਾਲੀ ਨਿਊਜ਼ਲ ਲਾਉਂਦੇ ਨਹੀਂ, ਪਰ ਬਾਈ ਨੇ ਸਾਨੂੰ ਆਰਡਰ ਕੀਤਾ ਤੇ ਅਸੀਂ ਲਾਇਆ ਬਾਈ, ਠੀਕ ਹੈ। ਸੋ ਜੇ ਕਿਸੇ ਵੀਰ ਭਰਾ ਨੂੰ ਜ਼ਰੂਰਤ ਹੋਵੇ, ਉਹ ਲਵਾ ਸਕਦਾ, ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਤੇ ਪੁੱਛਦੇ ਹਾਂ ਬਾਈ ਬੇਅੰਤ ਨੂੰ ਵੀ ਕਿਵੇਂ ਲੱਗਿਆ ਉਹਨੂੰ ਸਿਸਟਮ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕਿਵੇਂ ਲੱਗਿਆ ਬਾਈ ਸਿਸਟਮ?
ਬਹੁਤ ਵਧੀਆ ਲੱਗਿਆ, ਪਰ ਪਸ਼ੂ ਆਰਾਮ ਨਾਲ ਬੈਠੇ ਆ ਪੂਰੇ।
ਅੱਛਾ।
ਪਹਿਲਾਂ ਜਮਾਂ ਤੜਫੀ ਜਾਂਦੇ ਸੀ ਗਰਮੀ ਨਾਲ।
ਹੁਣ ਕਿਵੇਂ ਮਨ ਨੂੰ ਤੈਨੂੰ ਆਪਦੇ?
ਪੂਰੇ ਬਹੁਤ ਵਧੀਆ ਲੱਗਦਾ।
ਤੇ ਜਿਹੜੀ ਆਪਾਂ ਫਿਟਿੰਗ ਕਰੀ ਆ, ਵਧੀਆ ਲੱਗਿਆ?
ਬਹੁਤ ਵਧੀਆ ਲੱਗਿਆ ਬਾਈ।
ਹੋਰ ਵੀਡੀਓ ਦੇਖਣ ਵਾਲੇ ਬੰਦਿਆਂ ਨੂੰ ਕੀ ਕਹੋਗੇ?
ਬਸ ਸਬਸਕ੍ਰਾਈਬ ਕਰ ਲਓ ਚੈਨਲ, ਗਾਹਾਂ ਫੋਲੋ ਕਰ।
YouTube channel ਹੈ ਬਾਈ ਆਪਣਾ ਬੰਟੀ ਰਾਜੀਆ ਦੇ ਨਾਂ ਤੇ, ਤੇ ਬੇਨਤੀ ਹੈ ਸਾਰਿਆਂ ਨੂੰ ਵੀ ਉਹ
ਜੇ ਕਿਸੇ ਨੇ ਲਵਾਉਣਾ ਭਾਈ ਫੁਹਾਰੇ, ਕੰਟੈਕਟ ਕਰ ਲੈਣਾ ਬਾਈ ਦਾ ਨੰਬਰ ਤੇ।
ਹਾਂ, ਉਹ ਨੰਬਰ ਹੈ ਸਾਡਾ ਜੀ 9988126725। ਹੋਰ ਬਾਈ ਕੋਈ ਕੁਝ ਕਹਿਣਾ ਚਾਹੋ?
ਬਹੁਤ ਵਧੀਆ ਲੱਗਿਆ ਬਾਈ।
ਮਨ ਨੂੰ ਸੰਤੁਸ਼ਟੀ ਹੈ ਜਮਾਂ?
ਪੂਰੀ ਵਧੀਆ ਸੰਤੁਸ਼ਟੀ ਹੋਈ। ਪਸ਼ੂ ਬਾਹਲੇ ਔਖੇ ਸੀ ਯਾਰ, ਬਹੁਤ ਜ਼ਿਆਦਾ ਪਸ਼ੂ ਔਖੇ ਸੀ, ਪੂਰੇ ਆਰਾਮ ਨਾਲ ਖੜੇ ਆ ਹੁਣ।
ਸੋ ਦੇਖ ਸਕਦੇ ਹੋ ਬਾਈ ਪਸ਼ੂ ਬੈਠੇ। ਆਪਦੇ ਆਪ ਨੂੰ ਵੀ ਬਾਈ ਬਹੁਤ ਖੁਸ਼ੀ ਮਿਲਦੀ ਹੈ ਜਦੋਂ ਕਿਸੇ ਗਾਹਕ ਦੇ ਜਾਂ ਕਿਸੇ ਮਿੱਤਰ ਦੇ ਲਾਉਣੇ ਆ, ਜੇ ਉਹਦਾ ਮਨ ਖੁਸ਼ ਹੁੰਦਾ ਤਾਂ ਆਪਦੇ ਆਪ ਨੂੰ ਵੀ ਖੁਸ਼ੀ ਮਹਿਸੂਸ ਹੁੰਦੀ ਹੈ। ਤੇ ਆਪਾਂ ਬਿਨਾਂ ਟਾਈਮਰ ਤੋਂ ਬਾਈ ਦੇ ਆਹ ਲਾਇਆ ਸਿਸਟਮ। ਸੋ ਵੀਡੀਓ ਦੇਖਣ ਵਾਲੇ ਵੀਰਾਂ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।